ਆਪਾਂ ਆਪਣੀ ਦਾੜ੍ਹੀ ਨਾ ਪੁਲਿਸ ਦੇ ਹੱਥ ਫੜਾ ਲਈ ਆ। ਇਹ ਗੱਲ ਮੰਨ ਜਾਓ, ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ, ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ। ਤੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਈਟੀਓ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਇੱਕ ਸੀਐਮ ਸਾਹਿਬ ਦੇ ਜਿਹੜਾ ਰਾਜਵੀਰ ਹੈ ਓਐਸਡੀ, ਉਹਨੂੰ ਫੋਨ ਕੀਤਾ। ਮੈਂ ਕਿਹਾ ਇਹ ਤੁਸੀਂ ਪਿਰਤਾਂ ਗਲਤ ਪਾ ਰਹੇ ਹੋ। ਇਹ ਕਈ ਵਾਰੀ ਮੂੰਹ ਨਾਲ ਦਿੱਤੀਆਂ, ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਇਹ ਮੂੰਹ ਨਾਲ ਖੋਲਣੀਆਂ ਪੈਣੀਆਂ। ਆਪਾਂ ਕਿੱਧਰ ਨੂੰ ਤੋਰ ਲਈ ਡੈਮੋਕ੍ਰੇਸੀ ਇੱਥੇ? ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਬੜ੍ਹਕਾਂ ਮਾਰਦੇ ਸੀ ਮਾਈਨਿੰਗ ਦੇ ਉੱਤੇ, ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮਿੰਨਤਾਂ ਕਰਦੇ ਆ। ਅਸੀਂ ਕਹਿੰਦੇ ਆ ਯਾਰ ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ? ਤੁਹਾਨੂੰ ਕੋਈ ਰੋਕਦਾ? 3 ਸਾਲ ਹੋ ਗਏ। ਆਪਾਂ ਆਪਣੀ ਦਾੜ੍ਹੀ ਨਾ ਪੁਲਿਸ ਦੇ ਹੱਥ ਫੜਾ ਲਈ ਆ। ਇਹ ਗੱਲ ਮੰਨ ਜਾਓ, ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ ਆ ਇਸ ਗੱਲ ਨੂੰ, ਕਿਉਂਕਿ ਡੈਮੋਕ੍ਰੇਸੀ ਇਦਾਂ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਚਲਾ ਰਹੇ ਆ। ਸਪੀਕਰ ਸਾਹਿਬ, ਮੈਨੂੰ ਬਾਕੀ ਤਾਂ ਪਤਾ ਨਹੀਂ, ਦੁਆਬੇ ਦੇ ਵਿੱਚ ਕਦੀ ਵੀ ਇਹੋ ਜੀ ਗੱਲ ਨਹੀਂ ਹੋਈ ਸੀ ਵੀ ਇੱਕ ਮੇਰਾ ਕੈਂਡੀਡੇਟ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਤੜਕੇ 4 ਵਜੇ ਪੁਲਿਸ ਚੱਕ ਕੇ ਲੈ ਗਈ ਤੇ ਈਟੀਓ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਇੱਕ ਸੀਐਮ ਸਾਹਿਬ ਦੇ ਜਿਹੜਾ ਰਾਜਵੀਰ ਹੈ ਓਐਸਡੀ, ਉਹਨੂੰ ਫੋਨ ਕੀਤਾ। ਮੈਂ ਕਿਹਾ ਇਹ ਤੁਸੀਂ ਪਿਰਤਾਂ ਗਲਤ ਪਾ ਰਹੇ ਹੋ। ਇਹ ਕਈ ਵਾਰੀ ਮੂੰਹ ਨਾਲ ਦਿੱਤੀਆਂ, ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਇਹ ਮੂੰਹ ਨਾਲ ਖੋਲਣੀਆਂ ਪੈਣੀਆਂ। ਆਪਾਂ ਕਿੱਧਰ ਨੂੰ ਤੋਰ ਲਈ ਡੈਮੋਕ੍ਰੇਸੀ ਆਪਾਂ ਇੱਥੇ? ਕਿਉਂਕਿ ਕੱਲ ਸਾਡੇ ਸਾਬਕਾ ਮੰਤਰੀ ਸਾਹਿਬ ਵੀ ਬਾਹਰ ਬਹੁਤ ਬੜ੍ਹਕਾਂ ਮਾਰਦੇ ਸੀ ਮਾਈਨਿੰਗ ਦੇ ਉੱਤੇ, ਕਹਿੰਦੇ ਤੁਹਾਡੇ ਕਈ ਬੰਦੇ ਜਿਹੜੇ ਸਾਡੇ ਆਣ ਕੇ ਮਿੰਨਤਾਂ ਕਰਦੇ ਆ। ਅਸੀਂ ਕਹਿੰਦੇ ਆ ਯਾਰ ਇਹਨਾਂ ਤੇ ਪਰਚਾ ਕਿਉਂ ਨਾ ਦਰਜ ਕਰੋ? ਤੁਹਾਨੂੰ ਕੋਈ ਰੋਕਦਾ? 3 ਸਾਲ ਹੋ ਗਏ। ਤੁਸੀਂ ਪਹਿਲਾਂ ਪਹਿਲਾਂ ਤੇ ਇਹ ਗੱਲ ਅਮਨ ਜੀ ਜ਼ਰੂਰ ਕਹਿੰਦੇ ਹੁੰਦੇ ਸੀਗੇ ਵੀ ਸਾਨੂੰ ਦੇ ਕੇ ਦੇਖੋ, ਸਾਨੂੰ ਦੇ ਕੇ ਦੇਖੋ। ਹੁਣ ਤਾਂ 3 ਸਾਲ ਹੋ ਗਏ। ਮੈਂ ਤਾਂ ਮਾਈਨਿੰਗ ਲਈ ਮੈਂ ਤਾਂ ਤੁਹਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿਹਾ ਆਜੋ ਇਕੱਠੇ ਹੋ ਕੇ ਚੱਲਦੇ ਆ, ਆਜੋ ਮੈਂ ਤੁਹਾਨੂੰ ਦਿਖਾਉਣਾ। ਅੱਜ ਆਪਾਂ ਸਾਰੇ ਉੱਥੇ ਖੜੇ ਆ। ਪੁਲਿਸ ਸਟੇਟ ਬਣਾ ਕੇ ਡੈਮੋਕ੍ਰੇਸੀ ਚੱਲਣੀ ਨਹੀਂ ਹੈ। ਇਹ ਤੁਹਾਨੂੰ ਗਲਤਫਹਿਮੀ ਆ, ਇਹ ਪਹਿਲਾਂ ਸਾਡੇ ਵਾਲਿਆਂ ਨੂੰ ਵੀ ਗਲਤਫਹਿਮੀ ਸੀ। ਅੱਜ ਹਾਲਾਤ ਇਹੋ ਜਿਹੇ ਹੋ ਗਏ ਕਿ ਪੁਲਿਸ ਕਿਸੇ ਦੇ ਕੰਟਰੋਲ 'ਚ ਨਹੀਂ ਹੈ, ਤੁਹਾਡੇ ਕੰਟਰੋਲ 'ਚ ਵੀ ਨਹੀਂ ਹੈ। ਅਸਲੀਅਤ ਇਹ ਆ। ਔਰ ਇੱਕ ਸਪੀਕਰ ਸਾਹਿਬ, ਮੈਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਸੀਐਮ ਸਾਹਿਬ ਕਈ ਵਾਰੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਆ ਕਿ ਅਸੀਂ ਮਮਤਾ ਬੈਨਰਜੀ ਨੂੰ ਵੀ ਸਿਕਿਉਰਿਟੀ ਦਿੱਤੀ ਸੀ ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ। ਅਰਵਿੰਦ ਕੇਜਰੀਵਾਲ ਜੀ ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ, ਉਹ ਕਿਹਦੀ ਬਣਦੀ ਆ ਸਿਕਿਉਰਿਟੀ ਦੇਣੀ? ਜਿਹੜਾ ਹੋਮ ਡਿਪਾਰਟਮੈਂਟ ਆ ਗਵਰਨਮੈਂਟ ਆਫ ਇੰਡੀਆ ਦਾ। ਆਪਾਂ ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੂੰ ਜਿਹੜੀ ਆ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਤੀ ਆ ਔਰ ਕਿੰਨੇ ਪੈਸੇ ਆਪਾਂ ਜਮ੍ਹਾਂ ਕਰਵਾਏ ਆ ਆਪਣੇ ਖਜ਼ਾਨੇ ਦੇ ਵਿੱਚ? ਆਪਾਂ ਮਮਤਾ ਬੈਨਰਜੀ ਦੀ ਤੇ ਗੱਲ ਕਰਦੇ ਆ। ਸੋ ਇਸ ਕਰਕੇ ਆਪਾਂ ਇੱਧਰ ਨੂੰ ਨਾ ਤੁਰੀਏ ਯਾਰ। ਇਹ ਸਾਡੇ ਕਿਉਂਕਿ ultimately ਜੇ ਅਸੀਂ ਇਦਾਂ ਮਿਸਯੂਜ਼ ਕਰਨ ਲੱਗਾਂਗੇ ਅਸੀਂ।
Thank you, thank you Sardar Pargat Singh ji, thank you. ਹੁਣ ਮੈਂ ਇੱਕ ਗੱਲ ਆਪਣੀ, ਠੀਕ ਹੈ, ਤੁਹਾਡੀ ਗੱਲ ਆ ਗਈ ਨਾ, ਬਸ ਹੁਣ ਹੋ ਗਿਆ ਜੀ, ਹੁਣ ਅਗਲਿਆਂ ਨੂੰ ਵੀ ਕਰਨੀ ਹੈ। ਮੈਂ ਇੱਕ ਹੋਰ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ।
ਤੁਸੀਂ ਬੈਠੋ ਪਲੀਜ਼। ਮੈਂ ਸਦਨ ਦੇ ਮੰਤਰੀ ਜੀ, ਮੈਂ ਇੱਕ ਗੱਲ ਕਰ ਲਾਂ। ਤੁਸੀਂ ਵਿਆਹ ਕਰੋ, ਕਰੋ ਮੰਤਰੀ ਜੀ। ਹੋ ਗਿਆ ਜੀ, ਹੁਣ ਸਾਰੀਆਂ ਗੱਲਾਂ ਤਾਂ ਨਹੀਂ ਆਪਾਂ ਕਰਨੀਆਂ ਜੀ। ਹਾਂ ਜੀ,
ਦੇਖੋ ਇਸ ਤਰ੍ਹਾਂ ਜੀ ਕਿ ਚਲੋ ਖੈਰ ਜ਼ੀਰੋ ਆਵਰ ਹੈ, ਕੋਈ ਜਵਾਬ ਦੇਣਾ ਵੀ ਨਹੀਂ ਬਣਦਾ ਹੈਗਾ, ਪਰ ਮੈਂ ਸਮਝਦਾ ਜਦੋਂ ਗੱਲ ਕਰਨੀ ਤਾਂ ਪੂਰੀ ਟੋਟੈਲਿਟੀ ਦੇ ਵਿੱਚ ਕਰੀਏ। ਕਿੰਨੇ ਕੁ ਪੈਸੇ ਕਿਹਦੀ ਸਿਕਿਉਰਿਟੀ ਦੇ ਵਿੱਚ ਪੰਜਾਬ ਦੇ ਵਿੱਚ ਜਮ੍ਹਾਂ ਹੋਏ ਨੇ, ਉਹਦਾ ਤਾਂ ਨਹੀਂ ਮੈਨੂੰ ਆਈਡੀਆ ਹੈਗਾ, ਉਹਦਾ ਤਾਂ ਸੀਐਮ ਸਾਹਿਬ ਨੂੰ, ਕਿਉਂਕਿ ਹੋਮ ਉਹਨਾਂ ਕੋਲੇ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਪਰ ਮੈਂ ਸਮਝਦਾ ਕਿ ਪ੍ਰਗਟ ਭਾਜੀ, ਤੁਹਾਡੇ ਵੀ ਸ਼ਾਇਦ ਧਿਆਨ 'ਚ ਹੋਊਗਾ, ਜਦੋਂ ਤੁਸੀਂ ਅਕਾਲੀ ਦਲ ਦੇ ਵਿੱਚ ਸੀਗੇ, ਐਮਐਲਏ ਸੀਗੇ, ਤੇ ਉਦੋਂ ਅਕਾਲੀ ਦਲ ਦੀ ਸਰਕਾਰ ਨੇ ਚੌਟਾਲਾ ਨੂੰ ਕਿਸ ਗੱਲ ਦੀ ਸਿਕਿਉਰਿਟੀ ਦਿੱਤੀ ਸੀਗੀ ਜੀ? ਮੇਰੇ ਇੱਕ ਮਿੰਟ, ਇੱਕ ਮਿੰਟ, ਹੁਣ ਮੈਨੂੰ ਕੰਪਲੀਟ ਕਰ ਲੈਣ ਦਿਓ। ਐ ਨਾ ਯਾਰ, ਤੁਸੀਂ ਖੱਡਾਂ ਫਰੋਲ ਤਾਂ ਲੈਂਦੇ ਹੋ, ਉਹ ਭਰਨੀਆਂ ਕਿਵੇਂ ਨੇ?
ਚੇਅਰ ਨੂੰ ਐਡਰੈਸ ਕਰੋ ਜੀ,
ਇੱਕ ਮਿੰਟ ਸੁਣ ਤਾਂ ਲਓ ਜੀ, ਖੱਡਾਂ ਫਰੋਲ ਲੈਂਦੇ ਹੋ, ਭਰਨੀਆਂ ਕਿਵੇਂ ਨੇ, ਉਹਦੇ ਹਿਸਾਬ ਕਿਤਾਬ ਲਾ ਕੇ ਬੋਲਿਆ ਕਰੋ।
ਚੇਅਰ ਨੂੰ ਐਡਰੈਸ ਕਰੋ ਜੀ।
ਧੰਨਵਾਦ।
ਠੀਕ, ਬੈਠੋ ਜੀ, ਬੈਠੋ। ਠੀਕ ਹੈ, ਹੋ ਗਿਆ ਜੀ, ਤੁਹਾਡੀ ਗੱਲ ਆ ਗਈ ਜੀ। ਮੈਂ ਸਦਨ ਦੇ ਧਿਆਨ ਵਿੱਚ ਇੱਕ ਮਾਮਲਾ ਲਿਆਉਣਾ ਚਾਹੁੰਦਾ ਜਿਹੜਾ ਕਿ ਚੇਅਰ ਦੀ ਮਾਣ ਮਰਿਆਦਾ ਨਾਲ ਸੰਬੰਧਿਤ ਹੈ। ਵਿਧਾਨ ਸਭਾ ਦੇ ਕੁਝ ਸਤਿਕਾਰਯੋਗ ਮੈਂਬਰਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਕਿ ਇੱਕ ਵੈਬ ਚੈਨਲ ਨੂੰ ਵਿਧਾਨ ਸਭਾ ਦੀ ਕਾਰਵਾਈ ਕਰਨ ਤੋਂ ਰੋਕਿਆ ਗਿਆ ਹੈ। ਇਸੇ ਤਰ੍ਹਾਂ ਚਲੋ ਮੈਂ ਵੈਬ ਚੈਨਲ ਦਾ ਨਾਮ ਹੀ ਲੈ ਦਿੰਦਾ, ABC web channel ਨਾਲ ਸੰਬੰਧਿਤ ਪੱਤਰਕਾਰ ਸਰਦਾਰ ਜਗਤਾਰ ਭੁੱਲਰ ਵੱਲੋਂ ਆਪਣਾ WhatsApp status ਲਾਇਆ ਗਿਆ ਕਿ ਉਹਨਾਂ ਦੇ ਚੈਨਲ ਨੂੰ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਕਵਰੇਜ ਕਰਨ ਲਈ ਅਪਲਾਈ ਕਰਨ ਦੇ ਬਾਵਜੂਦ ਪਾਸ ਜਾਰੀ ਨਹੀਂ ਕੀਤੇ ਗਏ ਹਨ। ਇਸ ਸੰਬੰਧੀ ਚੇਅਰ ਵੱਲੋਂ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਪੰਜਾਬ ਵਿਧਾਨ ਸਭਾ ਦੇ ਇਸ ਸਮਾਗਮ ਦੀ ਕਵਰੇਜ ਲਈ ਪ੍ਰੈਸ ਗੈਲਰੀ ਕਮੇਟੀ ਦੀਆਂ ਸਿਫਾਰਸ਼ਾਂ ਅਨੁਸਾਰ ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਆ ਦੇ 195, ਮੈਂ ਰਿਪੀਟ ਕਰਦਾ, 195 ਨੁਮਾਇੰਦਿਆਂ ਨੂੰ ਸਮੇਂ ਸਿਰ ਪਾਸ ਜਾਰੀ ਕਰ ਦਿੱਤੇ ਗਏ ਸਨ ਅਤੇ ਪਾਸ ਜਾਰੀ ਕਰਨ ਲਈ ਪ੍ਰਾਪਤ ਬੇਨਤੀਆਂ ਵਿੱਚੋਂ ਕੋਈ ਵੀ ਬੇਨਤੀ ਰੱਦ ਨਹੀਂ ਕੀਤੀ ਗਈ। ਜੇਕਰ ਕਿਸੇ ਨੂੰ ਪਾਸ ਨਹੀਂ ਮਿਲਿਆ ਤਾਂ ਉਸ ਵੱਲੋਂ ਪ੍ਰੈਸ ਗੈਲਰੀ